ਅੱਜ ਜਿਹੜੀ ਸਾਡੀ ਗੇਟ ਰੈਲੀ ਆਈ ਸਰਕਾਰ ਸੁੱਤੀ ਵੀ ਸਰਕਾਰ ਨੂੰ ਦਿਖਾਉਣ ਵਾਸਤੇ ਗੇਟ ਰੈਲੀ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਦੋਂ ਵੀ ਆਪ ਸਰਕਾਰ ਬਣੀ ਆ ਸਾਨੂੰ ਇੱਕ ਮੀਟਿੰਗਾਂ ਦੇ ਕੇ ਲਾਰੇ 'ਚ ਲੱਖਿਆ ਜਾ ਰਿਹਾ ਜਦੋਂ ਵੀ ਕੋਈ ਅਸੀਂ ਸ਼ਿਕਾਇਤ ਕਰਦੇ ਆ ਤਾਂ ਇੱਕ ਮੀਟਿੰਗ ਦੇ ਕੇ ਜੇ ਅਸੀਂ ਸਰਕਾਰ ਨੂੰ ਕਹਿੰਨੇ ਆ ਉਹ ਕੈਰੀ ਕੀ ਥੋੜੀ ਮੈਨੇਜਮੈਂਟਲ ਪੋਲਿਸੀ ਦੇ ਦੇਰੀਏ ਜੇ ਤਾਂ ਹੀ ਆਪਣੀ ਮੈਨੇਜਮੈਂਟ ਨੂੰ ਘੇਰਦੇ ਆ ਉਹ ਕਹਿੰਦੇ ਆ ਕਿ ਅਸੀਂ ਜਿਹੜੀ ਤੁਹਾਡੀ ਫਾਈਲ ਹੈ ਉਹ ਮੁੱਖ ਮੰਤਰੀਆਂ ਟਰਾਂਸਪੋਰਟ ਮੰਤਰੀ ਕੋ ਭੇਜ ਚੁੱਕੇ ਆ ਜਿਹੜਾ ਕਿ ਸਾਨੂੰ ਇੱਕ ਟਰਮ ਡੋਲੇ ਰੱਖਿਆ ਉਸ ਕਰਕੇ ਅਸੀਂ ਆਪਣੀ ਜਿਹੜੀ ਨੋ 10 11 ਤਰੀਕ ਦੀ ਹੜਤਾਲ ਕੀ ਜਿਹੜੀ ਨੋਟਿਸ ਦੀ ਦੇਸ਼ਿਆ ਵੀ ਹੜਤਾਲ ਹੈ ਉਸ ਬਾਅਦ 10 11 ਤਰੀਕ ਦੀ ਜੋ ਪਹਿਨਵਾ ਸਪੀਅਰ ਸੀ ਯੂਨੀਅਨਾਂ ਦੀ ਹੜਤਾਲਾਂ ਹੈ ਉਹ ਵੀ ਕਰ ਰਹੇ ਆ ਜਿੰਦੇ ਚ ਸਾਨੂੰ ਅਸੀਂ ਸਰਕਾਰ ਤੋਂ ਆਪਣੀ ਜਿਹੜੀ ਰੈਗੂਲਰ ਵਾਲੀ ਪਾਲਸੀ ਜਿਹੜੀ ਬਣਾਉਣਾ ਸੀ ਅਸੀਂ ਬੜੇ ਚਿਰ ਦੀ ਅਪੀਲ ਕਰ ਰਹੇ ਆ ਜਿਹੜੀ ਪਿਛਲੇ ਜੁਲਾਈ ਮਹੀਨੇ ਚ 2024 ਚ ਮੁੱਖ ਮੰਤਰੀ ਸਾਡੇ ਗਿਲੰਦਰ ਮੀਟਿੰਗ ਕਰਕੇ ਜਿੰਦੇ ਇੱਕ ਮਹੀਨੇ ਦਾ ਸਮਾਂ ਲਿਆ ਸੀ ਕਿ ਇੱਕ ਮਹੀਨੇ ਦੇ ਵਿੱਚ ਪਾਲਸੀ ਤਿਆਰ ਕਰਕੇ ਤੁਹਾਡੇ ਤੇ ਅਸੀਂ ਇਹਦਾ ਉਹ ਲਾਗੂ ਕਰਾਂਗੇ ਪਰ ਅੱਜ 1 ਸਾਲ ਬੀਤਣ ਤੋਂ ਬਾਅਦ ਵੀ ਜਿਹੜੀ ਇੱਕ ਠੰਡੇ ਵਸਤੇ ਪਾਈ ਗਈ ਆ ਜਿਸ ਕਰਕੇ ਅਸੀਂ ਆਪਣਾ ਸੰਘਰਸ਼ ਵਾਲੇ ਰਾਹ ਹੁਣ ਤੋਂ ਤੁਰਨਾ ਪੈ ਰਿਹਾ ਇਸ ਕਰਕੇ ਸਾਡੀ ਐਸੀ ਹੜਤਾਲ ਦੇ ਆਪਣੀ ਅੱਜ ਸਰਕਾਰ ਨੂੰ ਚੇਤਾਵਨੀ ਦੇ ਰਹੇ ਆ ਕਿ ਸਾਡੀਆਂ ਮੰਗਾਂ ਦਾ ਹੱਲ ਕਰਕੇ ਨਹੀਂ ਤਾਂ ਅਸੀਂ ਆਪ ਦਾ ਜੋ ਹੜਤਾਲ ਕਰਕੇ ਮਗੰਮਲ ਚੱਕਾ ਜੰਮ ਕੀਤਾ ਜਾਊਗਾ ਹੁਣ ਕਿੰਨੇ ਦਿਨ ਹੜਤਾਲ ਤੋਂ ਚੱਲੀ ਜਾਵੇ ਜਿਹੜੀ ਸਾਡੀ ਇਹ ਹੜਤਾਲ ਇਹ 9 10 ਤੇ 11 ਤਿੰਨ ਤਰੀਕ ਦੀ ਆ ਜੇਕਰ ਸਾਡਾ ਫੇਰ ਵੀ ਕੋਈ ਹੱਲ ਨਹੀਂ ਹੁੰਦਾ ਤੇ ਸ਼ਾਇਦ ਜਿਹੜੀ ਇਹ ਹੜਤਾਲ ਹੈ ਇਹ ਅਣਮੁੱਲੇ ਸਮੇਂ ਦੀ ਚਲੀ ਜਾ ਸਕੇਗੀ ਮੈਂ ਰਣਾ ਹਰਜਿੰਦਰ ਸਿੰਘ ਮੈਂ ਪੰਜਾਬ ਰੋਡ ਦੇ ਕੋਲ ਬਸ ਪੀਆਟੀ ਕੰਟਰੈਕਟ ਵਰਤੇ ਡੂਨ ਪ੍ਰੀਕੋਰਟ ਤੋਂ ਡਿਪੂ ਪ੍ਰਧਾਨ ਹਾਂ ਜੀ ਦੇਖੋ ਜੀ ਜਦੋਂ ਸਰਕਾਰ ਸੱਤਾ ਚਾਹੀ ਸੀ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਅਸੀਂ ਘਰ ਘਰ ਨੌਕਰੀ ਦੇਵਾਂਗੇ ਜਿਹੜੇ ਕੱਚੇ ਮੁਲਾਜ਼ਮਾਂ ਚਾਹੇ ਉਹ ਆਊਟਸੋਰਸ ਤੇ ਆ ਚਾਹੇ ਉਹ ਕੰਟਰੈਕਟ ਤੇ ਆ ਅਸੀਂ ਇਹਨਾਂ ਨੂੰ ਪੱਕੇ ਕਰਾਂਗੇ ਪਰ ਸੱਤਾ ਚੋਣ ਤੋਂ ਜਦੋਂ ਸੱਤਾ ਇਹ ਸਰਕਾਰ ਆਈ ਸਰਕਾਰ ਨੇ ਆਦੀ ਉਹ ਨੀਤੀਆਂ ਬਦਲ ਕੇ ਇੱਕ ਲੋਕ ਮਾਰੂ ਨੀਤੀਆਂ ਸ਼ੁਰੂ ਕਰਤੀਆਂ ਕੱਚੀਆਂ ਭਰਤੀਆਂ ਸ਼ੁਰੂ ਕਰਤੀਆਂ ਜਿਹੜਾ ਇਹਨਾਂ ਇਹੀ ਇਹੀ ਕਿਹਾ ਸੀ ਵੀ ਅਸੀਂ ਕੱਚਾ ਨਾਂ ਦਾ ਸ਼ਬਦ ਹੀ ਨਹੀਂ ਰਹਿਣ ਦੇਣਾ ਮੈਨੂੰ ਲੱਗਦਾ ਵੀ ਕਹਿਣੇ ਤੇ ਇਹਨਾਂ ਤੋਂ ਉੱਥੇ ਗਲਤੀ ਹੋ ਗਈ ਸੀ ਦਿ ਲੋ ਤਾਂ ਇਹ ਹੀ ਕਹਿ ਰਹੇ ਸੀ ਵੀ ਅਸੀਂ ਪੱਕਾ ਨਾਂ ਦਾ ਸ਼ਬਦ ਨਹੀਂ ਰਹਿਣ ਦੇਣਾ ਜਿਸ ਜਿਨੀ ਕਿ ਇਹ ਪਾਕੀ ਭਰਤੀ ਕੋਈ ਨਹੀਂ ਕਰ ਰਹੀ ਜਿੰਨੀ ਵੀ ਭਰਤੀਆਂ ਕਰ ਰਿਆ ਉਹ ਕੱਚੇ ਸਟਾਫ ਭਰਤੀ ਕਰ ਰਿਆ ਕਿਸੇ ਵੀ ਡਿਪਾਰਟਮੈਂਟ ਜਾਨੀ ਕਿ ਇਹ ਸਰਕਾਰੀ ਡਿਪਾਰਟਮੈਂਟਾਂ ਦਾ ਭੋਗ ਪਾਉਣਾ ਚਾਹੁੰਦੇ ਆ ਇਹ ਸਰਕਾਰੀ ਡਿਪਾਰਟਮੈਂਟਾਂ ਨੂੰ ਬਾਤ ਕਰਨਾ ਚਾਹੁੰਦੇ ਆ ਤਾਂ ਜੋ ਨਿੱਜੀ ਜੋ ਵੀ ਪ੍ਰਾਈਵੇਟ ਆਪਰੇਟਰ ਆ ਜਾਂ ਨਿੱਜੀ ਇਹਦੇ ਗੱਡੇ ਘਰਾਣੇ ਆ ਉਹਨਾਂ ਨੂੰ ਲਾਹਾ ਦੇਣਾ ਚਾਹੁੰਦੇ ਆ ਇਸ ਕਰਕੇ ਅਸੀਂ ਟਰਾਂਸਪੋਰਟ ਨੂੰ ਬਚਾਉਣ ਖਾਤਰ ਅਸੀਂ 9 10 11 ਦੀ ਇਤਾਰ ਰੱਖੀ ਆ ਜਿੰਦੇ ਚ 9 ਦੀ ਸਾਡੇ ਪ੍ਰਧਾਨ ਨੇ ਪਹਿਲਾਂ ਹੀ ਦੱਸ ਦਿੱਤਾ ਵੀ ਦੇਸ਼ ਵਾਪੀ ਢਾਲਾ ਚਾਹੇ ਉਹ ਕਿਰਤ ਕਾਨੂੰਨਾਂ ਦੀ ਗੱਲ ਹੋਵੇ ਚਾਹੇ 8 ਤੋਂ 12 ਘੰਟੇ ਕੰਮ ਕਰਨ ਦੀ ਗੱਲ ਹੋਵੇ ਚਾਹੇ ਉਹ ਨਿੱਜੀ ਕਰਨ ਨੂੰ ਰੋਕਣ ਦੀ ਗੱਲ ਹੋਵੇ ਅਸੀਂ ਉਹ ਸਾਡਾ ਸਮਰਥਨ ਹੈ ਜਿੱਥੇ ਵੀ ਫਰੀ ਕੋਟ ਜ਼ਿਲ੍ਹੇ ਚ ਧਰਨਾ ਲੱਗਿਆਊਗਾ ਅਸੀਂ ਸਾਰੀਆਂ ਜਥੇਬੰਦੀਆਂ ਪ੍ਰਾਥਰੀ ਜਥੇਬੰਦੀਆਂ ਨਾਲ ਲੈ ਕੇ ਅਸੀਂ ਉਹ ਧਰਨੇ ਚ ਵੱਡੀ ਗਿਣਤੀ ਸ਼ਮੂਲੀਅਤ ਕਰਾਂਗੇ ਤੇ 10 ਤਰੀਕ ਨੂੰ ਅਸੀਂ ਮੁੱਖ ਮੰਤਰੀ ਦਾ ਚੰਡੀਗੜ੍ਹ ਵਿਰੋਧ ਪ੍ਰਦਰਸ਼ਨ ਕਰਾਂਗੇ ਮੁੱਖ ਮੰਤਰੀ ਨੂੰ ਯਾਦ ਕਰਾਵਾਂਗੇ ਵੀ ਤੁਸੀਂ ਸੱਤਾ ਚੋਂ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਅਸੀਂ ਸਾਰੇ ਮੁਲਾਜ਼ਮ ਪੱਕੇ ਕਰਾਂਗੇ ਅੱਜ ਕਿੱਥੇ ਗਏ ਉਹ ਤੁਹਾਡੇ ਵਾਅਦੇ ਪਿਛਲੀ 2024 ਦੀ 1 ਜੁਲਾਈ ਨੂੰ ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ ਜਿੱਥੇ ਮੁੱਖ ਮੰਤਰੀ ਨੇ ਇਹ ਹੀ ਕਿਹਾ ਸੀ ਵੀ ਟ੍ਰਾਂਸਪੋਰਟ ਵਿਭਾਗ ਦੀ ਇੱਕ ਲੱਗ ਪਾਲਸੀ ਬਣਾਈ ਜਾਵੇ ਕਿਉਂਕਿ ਅਸੀਂ ਮੁੱਖ ਮੰਤਰੀ ਨੂੰ ਜਾਣੂ ਕਰਾਇਆ ਸੀ ਵੀ ਜਿਹੜਾ ਸਾਡੇ ਟ੍ਰਾਂਸਪੋਰਟਰ ਜਾਂ ਸਾਡੇ ਡਰਾਈਵਰ ਨੈਟਰ ਜਿਹੜੇ ਟ੍ਰਾਂਸਪੋਰਟ ਤੁਹਾਨੂੰ ਦੇ ਨਾਲ ਸੰਬੰਧਿਤ ਆ ਡਰਾਈਵਰ ਨੈਟਰ ਜੇ ਵਰਕਸ਼ਾਪ ਦੇ ਸਾਥੀ ਇਹਤੇ ਵੀ ਡਿਊਟੀ ਤੋਂ 1 ਮਿੰਟ ਨਹੀਂ ਲੇਟ ਹੋ ਸਕਦੇ ਸੀ ਇਸ ਕਰਕੇ ਅਸੀਂ ਮੰਗ ਕੀਤੀ ਸੀ ਚਾਹੇ ਕੋਰੋਨਾ ਦਾ ਟਾਈਮ ਹੋਵੇ ਚਾਹੇ ਉਹ ਜੰਗ ਦਾ ਟਾਈਮ ਹੋਵੇ ਚਾਹੇ ਹੜ ਔਣ ਜਾਂ ਕਿਤੇ ਵੀ ਕੋਈ ਦੇਸ਼ ਤੇ ਮੁਸੀਬਤ ਆਉਂਦੀ ਆ ਇਹ ਇੱਕ ਫੌਜ ਦੀ ਤਰ੍ਹਾਂ ਮੁਲਾਜ਼ਮ ਕੰਮ ਕਰਦੇ ਆ ਇਸ ਕਰਕੇ ਮੁੱਖ ਮੰਤਰੀ ਨੇ ਸਾਡੀ ਮੰਗ ਸਵਕਾਰ ਕਰੀ ਸੀ ਵੀ ਟਰਾਂਸਪੋਰਟ ਦੀ ਅਲੱਗ ਪੋਲਿਸੀ ਬਣਾਈ ਜਾਵੇ ਪਰ 1 ਸਾਲ ਹੋ ਗਿਆ ਮੁੱਖ ਮੰਤਰੀ ਦੀ ਮੀਟਿੰਗ ਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ ਸੀ ਮੁੱਖ ਮੰਤਰੀ ਨੇ ਵੀ ਸੀ ਇੱਕ ਮਹੀਨੇ ਦੇ ਵਿੱਚ ਤੁਹਾਡੀ ਪਾਲਿਸੀ ਬਣਾ ਕੇ ਲਾਗੂ ਕਰਾਂਗੇ ਪਰ ਅੱਜ ਸਰਕਾਰ ਉਹਨਾਂ ਚੀਜ਼ਾਂ ਤੋਂ ਭੱਜਦੀ ਆ ਰਹੀ ਹੈ ਇਸ ਕਰਕੇ ਅਸੀਂ ਹੜਤਾਲ ਕਰ ਰਹੇ ਹਾਂ ਵੀ ਸੁੱਤੀ ਸਰਕਾਰ ਨੂੰ ਜਗਾ ਸਕੀ ਤੇ ਆਪਣੇ ਜਿਹੜੇ ਹੱਕੀ ਤੇ ਜਾਇਜ਼ ਮੰਗਾ ਰਹੀ ਉਹਨਾਂ ਦੀ ਪ੍ਰਾਪਤੀ ਕਰ ਸਕੀ